Hello guys, welcome to channel. Hope ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆ ਸੱਤ ਅੱਜ ਅਸੀਂ ਡਿਸਪੈਂਸਰੀ ਵਿੱਚ ਹਾਂ ਤੇ ਉਸ ਦੀ ਡਿਸਪੈਂਸਰੀ ਦੀ ਸਫਾਈ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਪਿਛਲੇ ਵ- ਪਿਛਲੇ ਬਲੌਗ ਵਿੱਚ ਵੀ ਦੱਸਿਆ ਸੀ ਕਿ ਸਾਡੇ ਅਹ, ਇੱਥੇ ਪੱਖੇ ਦਾ ਪ੍ਰਬੰਧ ਨਹੀਂ ਹੈ ਟਿਊਸ਼ਨ ਤੇ ਤੇ ਇੱਥੇ ਅਸੀਂ ਪੁੱਛਾਂਗੇ ਸਾਰੇ ਜਾਣੇ ਨੂੰ, ਡਿਸਪੈਂਸਰੀ ਕਿਉਂ ਸਾਫ਼ ਕਰ ਰਹੇ ਹਾਂ ਅਸੀਂ?
ਹਾਂਜੀ।
ਡਿਸਪੈਂਸਰੀ ਕਿਉਂ ਸਾਫ਼ ਕਰ ਰਹੇ ਹਾਂ?
ਕੁਝ ਦਿਨਾਂ ਤੋਂ ਸਾਡੇ ਟਿਊਸ਼ਨ ਦੇ ਹਾਲਾਤ ਮਤਲਬ ਕਿ ਠੀਕ ਨਹੀਂ ਹਨ। ਅ, ਸਾਡੇ ਇੱਕ ਤਿੰਨ ਚਾਰ ਦਿਨਾਂ ਤੋਂ ਪੱਖਾ ਵੀ ਖਰਾਬ, ਜਿਸ ਕਰਕੇ ਲਾਈਟ ਦਾ ਕੋਈ ਖਾਸ ਪ੍ਰਬੰਧ ਨਹੀਂ ਹੁੰਦਾ। ਅਸੀਂ ਗਰਮੀ ਵਿੱਚ ਪੜ੍ਹ ਰਹੇ ਹਾਂ ਤੇ ਸ- ਕਿਰਪਾ ਕਰਕੇ ਕੋਈ ਸਾਡੀ ਜੇਕਰ ਸਾਡੀ ਕੋਈ ਮਦਦ ਕਰਨਾ ਚਾਹੁੰਦਾ ਹੈ ਤਾਂ ਤਾਂ ਪੱਖੇ ਦਾ ਪ੍ਰਬੰਧ ਕਿਰਪਾ ਕਰਕੇ ਕਰਵਾ ਸਕੋ। ਇਸ ਕਰਕੇ ਅਸੀਂ ਡਿਸਪੈਂਸਰੀ ਸਫਾਈ ਕਰ ਰਹੇ ਹਾਂ। ਕੱਲ੍ਹ ਤੋਂ ਅਸੀਂ ਇਸ ਪੜ੍ਹ ਇੱਥੇ ਹੀ ਪੜ੍ਹਿਆ ਕਰਾਂਗੇ।
ਤੇ ਹੋਰ ਜਾਣੇ ਤੋਂ ਪੁੱਛਦੇ ਹਾਂ, ਤੁਸੀਂ ਦੱਸੋ ਜੀ।
ਅਸੀਂ ਡਿਸਪੈਂਸਰੀ ਦੀ ਇਸ ਲਈ ਸਫਾਈ ਕਰ ਰਹੇ ਹਾਂ ਜੀ ਕਿਉਂਕਿ ਗਰਮੀ ਕਾਰਨ ਸਾਡੇ ਬਿਜਲੀ ਦਾ ਪ੍ਰਬੰਧ ਹੈ ਨਹੀਂ ਤੇ ਹਨਾ ਆਥਣ ਸਾਰੀ ਆਥਣ ਵੇਲੇ ਲਾਈਟ ਭੱਜੀ ਰਹਿੰਦੀ ਹੈ। ਇਸ ਕਰਕੇ ਹਨਾ ਜਿਹੜੀਆਂ ਚਾਦਰਾਂ ਨੇ ਉਹ ਹਨਾ ਧੁੱਪ ਵਿੱਚ ਤਪ ਜਾਂਦੀਆਂ ਨੇ, ਜਿਸ ਕਾਰਨ ਜਵਾਕ ਬਿਮਾਰ ਹੋ ਜਾਂਦੇ ਨੇ ਤੇ ਉਲਟੀਆਂ ਲੱਗ ਜਾਂਦੀਆਂ ਨੇ। ਇਸ ਕਾਰਨ ਹਨਾ ਅਸੀਂ ਪਿੱਪਲ ਦੇ ਹੇਠਾਂ ਬੈਠ ਕੇ ਪੜਾਂਗੇ, ਨਾਲੇ ਠੰਡੀ ਹਵਾ ਆਊਗੀ ਜੀ।
ਤੇ ਡਿਸਪੈਂਸਰੀ ਦਾ ਨਾਂ ਕੀ?
ਡਿਸਪੈਂਸਰੀ ਇਹ ਹਸਪਤਾਲ ਹੈਲਥ ਡਿਸਪੈਂਸਰੀ ਹੈ ਜੀ ਇਹ।
ਕਿਹੜਾ ਪਿੰਡ ਹੈ?
ਪੇਦਨੀ ਕਲਾਂ ਜੀ, ਸੰਗਰੂਰ ਜ਼ਿਲ੍ਹਾ।
ਮੈਡਮ ਤੋਂ ਪੁੱਛਦੇ ਹਾਂ ਹੁਣ ਜੀ।
ਸੁਖਦੀਪ।